ਅਸੀਂ ਬਹੁਤ ਖੁਸ਼ ਹਾਂ ਸੀਐਮ bhagwant mann ਸਾਹਿਬ ਦੀ ਜਿਹੜੀ ਸਕੀਮ ਹੈ ਜ਼ੀਰੋ ਬਿਜਲੀ ਬਿੱਲ ਵਾਲੀ, ਕਿ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਨੇ। ਜਿਹੜੀਆਂ ਸਮੇਂ ਦੀਆਂ ਸਰਕਾਰਾਂ ਰਹੀਆਂ, ਉਸ ਟਾਈਮ ਦੇ ਵਿੱਚ ਸਾਡੇ ਜਿਹੜੇ ਬਿਜਲੀ ਦੇ ਬਿੱਲ ਸੀਗੇ ਉਹ ਨੌ ਹਜ਼ਾਰ ਤੋਂ ਸਟਾਰਟ ਹੋ ਕੇ ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਤੱਕ ਜਾਂਦੇ ਸੀ, ਜਿਹੜੇ ਅੱਜ ਸਾਡੇ ਬਿਜਲੀ ਦੇ ਬਿੱਲ ਹੈ ਜ਼ੀਰੋ ਆਉਂਦੇ ਹੈਗੇ ਆ। ਬਿੱਲ ਮਾਫ ਹੋਇਆ, ਉਹਦੇ ਵਿੱਚ ਆਮ ਲੋਕਾਂ ਨੂੰ ਕੀ ਬੈਨੀਫਿਟ ਮਿਲਿਆ? ਉਹ ਜਿਹੜਾ ਛੇ ਹਜ਼ਾਰ ਅੱਠ ਹਜ਼ਾਰ ਬਿੱਲ ਮਾਫ ਹੋਇਆ ਲੋਕਾਂ ਦੇ, ਕਿਸੇ ਦਾ ਦੋ ਹਜ਼ਾਰ ਵੀ ਹੋਇਆ, ਕਿਸੇ ਦਾ ਬਾਰਾਂ ਤੇਰਾਂ ਹਜ਼ਾਰ ਵੀ ਹੋਇਆ, ਉਹਦੇ ਵਿੱਚ ਉਹਨਾਂ ਨੇ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਲਈ ਵੀ ਪੈਸਾ ਲਾਇਆ, ਉਹਨਾਂ ਦੀ ਆਪਣੀ ਸੇਵਿੰਗ ਦੇ ਵਿੱਚ ਵੀ ਆਇਆ। ਸੋ ਇਸ ਕਰਕੇ ਜਿਹੜੀ ਪੰਜਾਬ ਦੀ ਪਬਲਿਕ ਹੈ ਮਾਨ ਸਾਹਿਬ ਦੇ ਇਸ ਕੰਮ ਤੋਂ ਬਹੁਤ ਜ਼ਿਆਦਾ ਖੁਸ਼ ਹੈ। ਰੱਬ ਤੋਂ ਡਰ ਕੇ ਗੱਲ ਕਰ ਰਹੇ ਹਾਂ ਜੀ ਕਿ ਸਾਨੂੰ ਆਏਂ ਨਹੀਂ ਪਤਾ ਕਿ ਵੀ ਲਾਈਟ ਕੱਟ ਮਾਰਿਆ ਕਦੋਂ ਸੀ। ਸਾਢੇ ਸੰਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਵੀ ਪੰਜਾਬ ਸਰਕਾਰ ਕੰਨੀ ਤੋਂ ਸਾਡੇ ਲਈ ਬਿਜਲੀ ਦਾ ਇੱਕ ਮਿੰਟ ਦਾ ਵੀ ਟ੍ਰਿਪ ਨਹੀਂ ਵੱਜਿਆ, ਇੱਕ ਮਿੰਟ ਦਾ ਵੀ ਕੱਟ ਨਹੀਂ ਵੱਜਿਆ। ਇਹ ਪੰਜਾਬ ਸਰਕਾਰ ਦਾ ਵੀ ਅਸੀਂ ਕਿੱਦਾਂ ਧੰਨਵਾਦ ਕਰ ਸਕੀਏ ਵੀ ਮੇਰੇ ਕੋਲ ਤਾਂ ਅਲਫਾਜ਼ ਨਹੀਂ ਬਚੇ ਹੈਗੇ ਆ। ਇਹ ਪੰਜਾਬ ਸਰਕਾਰ ਹੈ ਜਿਹੜੀ ਸਾਡੇ ਲਈ ਬਹੁਤ ਕੁਝ ਸੋਚ ਰਹੀ ਹੈ।